ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰਾ ਪਰਿਵਾਰ ਠੀਕ ਹੈ ਜੀ। ਸਾਡੇ ਨਿਊ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। Avneet Vlogs ਚੈਨਲ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗਦੀ ਹੋਣ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ। ਹਾਂਜੀ, ਤੇ ਅੱਜ ਨਾ ਮੈਂ ਕਾਫੀ ਦਿਨਾਂ ਬਾਅਦ ਵਲੌਗ ਬਣਾਉਣ ਲੱਗੀ ਹੈਗੀ ਆ, ਤੇ ਪਾਪਾ ਬਿਮਾਰ ਹੋ ਗਏ ਸੀਗੇ, ਤੇ ਪਾਪਾ ਬਿਮਾਰ ਹੋਣ ਕਰਕੇ ਮੈਂ ਇੱਥੋਂ ਵਲੌਗ ਬਣਾਇਆ ਨਹੀਂ ਗਿਆ। ਤੁਹਾਨੂੰ ਪਤਾ ਹੀ ਫਿਰ ਜਦੋਂ ਘਰੇ ਕੋਈ ਢਿੱਲ ਮਿਸ ਹੋਵੇ ਹਨਾ, ਤੇ ਕਈ ਵਾਰ ਕੋਈ ਰਿਸ਼ਤੇਦਾਰ ਆਉਂਦੇ ਆ ਪਤਾ ਲੈਣ, ਕਈ ਵਾਰ ਕੋਈ ਮੁਹੱਲੇ ਦੇ ਵਿੱਚੋਂ ਆਉਂਦੇ ਆ ਹਨਾ ਪਤਾ ਲੈਣ, ਤੇ ਫਿਰ ਵਲੌਗ ਇਸ ਕਰਕੇ ਫਿਰ ਮੈਥੋਂ ਬਣਾਇਆ ਨਹੀਂ ਗਿਆ ਹਨਾ। ਤੇ ਮੈਂ ਕਿਹਾ ਚਲੋ ਅੱਜ ਵਲੌਗ ਬਣਾ ਲੈਂਦੇ ਹੈਗੇ ਆ। ਨਾਲੇ ਅੱਜ ਮਾਤਾ ਰਾਣੀ ਦੀਆਂ ਹੈਗੀਆਂ ਕੜਾਹੀਆਂ ਅੱਠੇ ਦੀਆਂ, ਤੇ ਮੈਂ ਬਣਾਉਣ ਲੱਗੀ ਹੁਣ ਮਾਤਾ ਰਾਣੀ ਦੀ ਕੜਾਹੀ। ਤੇ ਵਲੌਗ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਅੱਗੇ। ਅਰਪਣ ਹੁਣ ਪੀਂਘ ਤੇ ਘੁੱਕੀ ਜਾਂਦੀ ਆ, ਛੱਤ ਦੇ ਨਾਲ ਉਹ ਹੁੱਕ ਲੱਗੀ ਨਾ, ਉਹਦੇ ਵਿੱਚ ਪੀਂਘ ਪਾਈ ਹੈਗੀ ਆ, ਤੇ ਬਸ ਮੁੰਡੇ ਲਈ ਜਾਂਦੀ ਹੈ, ਘੁੱਕੀ ਜਾਂਦੀ। ਤੇ ਇੱਧਰ ਹੁਣ ਇਹ ਮੁੰਡਾ ਖੇਡ ਕੇ ਬੈਠਾ ਹੈਗਾ। ਤੇ ਚਲੋ ਫਿਰ ਆਪਾਂ ਹੁਣ ਬਣਾਉਣੇ ਆ ਕੜਾਹੀਆਂ।
ਹਾਂਜੀ, ਸੂਜੀ ਨੂੰ ਮੈਂ ਛਾਣ ਲਿਆ ਤੇ ਕੜਾਹੀ ਦੇ ਵਿੱਚ ਆਪਾਂ ਦੇਸੀ ਘਿਓ ਦੀ ਮੈਂ ਕੜਾਹੀ ਬਣਾਉਂਗੀ ਮਾਤਾ ਦੀ, ਤੇ ਘਿਓ ਵੀ ਆਪਾਂ ਕੜਾਹੀ ਦੇ ਵਿੱਚ ਪਾ ਲਿਆ। ਐਤਕੀ ਨਾ ਮੈਂ ਕੜਾਹੀ ਬਣਾਉਂਗੀ ਮਾਤਾ ਦੀ। ਵੈਸੇ ਤਾਂ ਕਈ ਵਾਰ ਮੈਂ ਕੰਜਕਾਂ ਵੀ ਪਾ ਦਿੰਦੀ ਹੈਗੀ ਹਾਂ, ਪਰ ਐਤਕੀ ਮੈਂ ਕੰਜਕਾਂ ਨਹੀਂ ਪਾਉਂਦੀ ਗੀ, ਥੋੜ੍ਹਾ ਲੋਟ ਜਿਹਾ ਨਹੀਂ ਸੀਗਾ ਨਾ ਪਾਪਾ ਬਿਮਾਰ ਕਰਕੇ ਨਾ, ਤੇ ਫਿਰ ਮੈਂ ਇੱਥੋਂ ਨਹੀਂ ਬਣਾਈਆਂ ਗਈਆਂ। ਤੇ ਮੈਂ ਕਿਹਾ ਚਲ ਅੱਜ ਆਪਾਂ ਮਾਤਾ ਰਾਣੀ ਦੀ ਇਕੱਲੀ ਕੜਾਹੀ ਕਰ ਦਿੰਦੇ ਹਾਂ। ਕਈ ਵਾਰ ਜੇ ਆਪਾਂ ਕੰਜਕਾਂ ਨਾ ਪਾਉਣਾ ਹੋਣ ਤਾਂ ਫਿਰ ਮੈਂ ਕੜਾਹੀ ਕਰ ਦਿੰਦੀ ਹਾਂ, ਤੇ ਜੇ ਆਪਾਂ ਕੰਜਕਾਂ ਹੀ ਪਾਉਣਾ ਹੋਣ ਫਿਰ ਤਾਂ ਤੁਹਾਨੂੰ ਪਤਾ ਹੀ, ਫਿਰ ਆਪਾਂ ਨਾਲ ਕੜਾਹੀ ਵੀ ਕਰਨੀ, ਫਿਰ ਕੰਜਕਾਂ ਵੀ ਪਾਉਣੀਆਂ ਵਾ। ਹੁਣ ਜਦੋਂ ਨਾ ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਗੈਸ ਨੂੰ ਥੋੜ੍ਹਾ ਜਿਹਾ ਕਰ ਦਿੰਦੇ ਮੀਡੀਅਮ। ਹਾਂਜੀ, ਮਾਤਾ ਰਾਣੀ ਦੀ ਕੜਾਹੀ ਕਰ ਲਈ ਆ, ਤੇ ਬਸ ਹੁਣ ਕੜਾਹੀ ਨੂੰ ਥੋੜ੍ਹਾ ਜਿਹਾ ਠੰਡੀ ਕਰ ਲਾਂਗੇ, ਉਸ ਤੋਂ ਬਾਅਦ ਮਾਤਾ ਰਾਣੀ ਦੀ ਲਾਵਾਂਗੇ ਜੋਤ। ਹਾਂਜੀ, ਹੁਣ ਆਪਾਂ ਮਾਤਾ ਰਾਣੀ ਦੀ ਜੋਤ ਲਾ ਕੇ ਤੇ ਧੂਪ ਪਾਤੀ ਹੈਗੀ ਆ। ਉਸ ਤੋਂ ਬਾਅਦ ਹੁਣ ਬਸ ਮੈਂ ਬਣਾਉਣ ਲੱਗੀ ਆ ਸਬਜ਼ੀ। ਸਬਜ਼ੀ ਦੇ ਵਿੱਚ ਮੈਂ ਬਣਾਉਂਗੀ ਅੱਜ ਸ਼ਿਮਲਾ ਮਿਰਚ ਤੇ ਆਲੂ। ਇਹ ਨਾ ਪਹਿਲਾਂ ਹੀ ਚੀਰ ਕੇ ਰੱਖਤੇ ਸੀਗੇ। ਮੈਂ ਕਿਹਾ ਚੱਲ ਪਹਿਲਾਂ ਆਪਾਂ ਮਾਤਾ ਰਾਣੀ ਦੀ ਕੜਾਹੀ ਕਰਕੇ ਤੇ ਧੂਪ ਪਾ ਲਈਏ, ਉਸ ਤੋਂ ਬਾਅਦ ਮੈਂ ਕਿਹਾ ਚੱਲ ਸਬਜ਼ੀ ਬਣਾ ਲੂੰਗੀ। ਹੁਣ ਬਸ ਮੈਂ ਬਣਾਉਣ ਲੱਗੀ ਹਾਂ ਸਬਜ਼ੀ, ਤੇ ਬਣੇ ਰਹੋ ਵਲੌਗ ਦੇ ਨਾਲ। ਧੂਪ ਪਾਉਣ ਵਾਸਤੇ ਹੁਣ ਨਾ ਅੱਗ ਮਚਾਉਣੇ ਆ। ਤੇ ਪਹਿਲਾਂ ਮੈਂ ਕਿਹਾ ਕੜਾਹੀ ਬਣਾ ਕੇ ਰੱਖ ਲਈ, ਹੁਣ ਕੜਾਹੀ ਤਾਂ ਬਣਾ ਲਈ ਹੈਗੀ। ਤੇ ਚਲੋ ਜੀ, ਮੈਂ ਕਿਹਾ ਹੁਣ ਆਪਾਂ ਅੱਗ ਮਚਾ ਲਈਏ, ਕੁਹਾੜੀ ਦੇ ਨਾਲ ਲੱਕੜਾਂ ਬਾਲ ਦੇਣੇ ਆ।
ਹਾਂਜੀ, ਸਬਜ਼ੀ ਸੁਬਜ਼ੀ ਬਣਾ ਲਈ ਆ, ਰੋਟੀ ਵੀ ਬਣਾ ਲਈ ਹੈਗੀ। ਤੇ ਇੱਧਰ ਦੇਖੋ, ਹੁਣ ਕੰਮ ਤੋਂ ਆ ਕੇ ਦਿਖਾਈ ਜਾਂਦੀ ਰੋਟੀਆਂ।
ਹੋਰ ਕੰਮ ਤਾਂ ਹੈ ਰੋਟੀ ਖਾਣੀ।
ਹਾਂਜੀ।
ਹੈਂ?
ਰੋਟੀ ਖਾਈ ਜਾਂਦੇ ਆ, ਫੋਨ ਸਹੀ ਕਰ ਤੂੰ।
ਠੀਕ ਹੈ।
ਐਂ ਚਾਹੀਦਾ ਹੈਗਾ।
ਹਾਂਜੀ, ਤੇ ਇੱਥੇ ਆਪਾਂ ਵਲੌਗ ਦਾ ਕਰਦੇ ਐਂਡ। ਵਲੌਗ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ। Thank you.